ਜੀ ਕਿ 15 ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਵਾਲਿਆਂ ਨੂੰ ਬੀੜ ਬਹਿਮਣਾ ਜਿਹੜੀਆਂ ਇਹਨਾਂ ਦੇ ਏਰੀਆ 'ਚ ਪਿੰਡ ਪੈਂਦਾ, ਉਹਦੇ ਨਾਲ ਨਹਿਰ ਦੇ ਨਾਲ ਖਤਾਨਾਂ ਜਿਹੜੀਆਂ ਹੁੰਦੀਆਂ, ਉੱਥੇ ਇੱਕ ਡੈੱਡ ਬੋਡੀ ਦੀ ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦੇ ਆਪਣੇ SHO ਸਦਰ ਬਠਿੰਡਾ ਦੇ ਇੰਚਾਰਜ CIA 1 Bathinda ਇਹ ਮੌਕੇ 'ਤੇ ਪਹੁੰਚੇ ਨੇ, ਆਪਣੇ DSP ਸਾਹਿਬ ਵੀ ਗਏ ਸੀ ਤੇ ਉਹ ਜਾ ਕੇ ਦੇਖਿਆ ਕਿ ਉਹ ਜਿਹੜੀ ਲਾਸ਼ ਹੈਗੀ ਹੈ ਇੱਕ ਲਗਭਗ 16 ਕੁ ਸਾਲ ਦੇ ਮੇਲ ਬੰਦੇ ਦੀ ਸੀ, ਜੋ ਫਿਰ ਉਹਦੇ ਘਰ ਦੇ ਵੀ ਆ ਗਏ ਤੇ ਪਤਾ ਲੱਗਾ ਕਿ ਉਹਦਾ ਨਾਮ ਦੀਪੂ ਸੀ ਤੇ ਉਹਦੀ ਉਹ ਲਾਸ਼ ਸੀ ਤੇ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭਾਲਣ ਡਏ ਸੀ। ਤਾਂ ਉਸ ਦੇ 'ਚ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਉਹ ਸ਼ੱਕੀ ਲੱਗੇ ਕੁਝ, ਉਹਦੀ ਲਾਸ਼ ਦੇ ਉੱਤੇ, ਡੈੱਡ ਬੋਡੀ ਦੇ ਉੱਤੇ ਇੰਜਰੀਜ਼ ਸੀ, ਤਾਂ ਫਿਰ ਅਸੀਂ 302 ਦਾ ਪਰਚਾ, ਯਾਨੀ ਕਿ ਅੰਡਰ ਸੈਕਸ਼ਨ 302 ਅਗਿਆਤ ਬੰਦਿਆਂ ਦੇ ਨਾਮਲੂਮ ਬੰਦਿਆਂ ਦੇ ਅਗੇਂਸਟ ਸਦਰ ਥਾਣੇ 'ਚ ਹੀ ਦਰਜ ਕੀਤਾ ਮਰਨ ਵਾਲੇ ਦੇ ਭਰਾ ਦੇ ਬਿਆਨਾਂ ਤੇ। ਤੇ ਫਿਰ ਜਦੋਂ ਸਾਡੀ ਤਫਤੀਸ਼ ਸ਼ੁਰੂ ਹੋਈ ਤਾਂ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ ਉਹਦਾ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ, ਤੇ ਇੱਕ ਉਹਦਾ ਦੋਸਤ ਹੈ ਉਹਦੇ ਜਿਹੜੇ ਡੈਡ ਦਾ ਪਿਤਾ ਦਾ, ਅਮੀਨ ਸ਼ਰਮਾ, ਇੱਥੇ ਧੋਬੀਆਣੀ ਬਸਤੀ ਦਾ ਰਹਿਣ ਵਾਲਾ। ਗੱਲ ਇਹ ਹੋਈ ਹੈ ਕਿ ਜਿਹੜਾ ਇਹ ਬੰਦਾ ਮ੍ਰਿਤਕ ਮਰਨ ਵਾਲਾ, ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆਪਦਾ ਜਿਹਦੇ ਨੁਤਫੇ ਤੋਂ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ, ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਰਹਿੰਦੇ ਸੀ ਜੋਧਪੁਰ ਰਵਾਣੇ, ਉੱਥੇ ਉਹ ਰਹਿੰਦੇ ਸੀ। ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ, ਇਹ ਤਕਰੀਬਨ 8 ਸਾਲ ਪਹਿਲਾਂ ਦੇ ਰਹਿ ਰਹੇ ਸੀ, ਉਦੋਂ ਇਹ ਬੱਚਾ ਹੈਗਾ ਸੀ। ਤੇ ਹੁਣ ਜਿੱਦਾਂ ਗੱਭਰੂ ਹੋ ਗਿਆ, 16 ਸਾਲਾਂ ਦਾ ਹੋ ਗਿਆ। ਤੇ ਇਹ ਜਿਹੜਾ ਉਹਦਾ ਵੱਡਾ ਭਰਾ ਸੀ, ਇਹ ਇਹਨਾਂ ਨਾਲ ਨਹੀਂ ਸੀ ਰਹਿੰਦਾ, ਇਹ ਆਪਣੇ ਜਾਣੀ ਕਿ ਜੱਦੀ ਜਿਹੜਾ ਪਿੰਡ ਹੈਗਾ ਉੱਥੇ ਰਹਿੰਦਾ ਸੀ। ਤੇ ਉਹ ਅਲਟੀਮੇਟਲੀ ਇਹ ਬੰਦਾ ਇਸ ਚੀਜ਼ ਨੂੰ ਡਿਸਲਾਈਕ ਵੀ ਕਰਦਾ ਸੀ ਤੇ ਇਤਰਾਜ਼ ਵੀ ਕਰਦਾ ਸੀ। ਸੈਕੰਡਲੀ ਹੋਰ ਵੀ ਜਿਹੜੀ ਪੁੱਛਗਿੱਛ ਦੌਰਾਨ ਇੱਕ ਸਭ ਤੋਂ ਜ਼ਰੂਰੀ ਗੱਲ ਨਿਕਲ ਕੇ ਸਾਹਮਣੇ ਆਈ ਹੈਗੀ ਹੈ ਕਿ ਇਹ ਜਿਹੜਾ ਇਹਦਾ ਪਿਤਾ ਬਣਿਆ ਗੁਰਦੀਪ, ਜਿਹੜਾ ਦੋਸ਼ੀ ਵੀ ਹੈਗਾ, ਇਹਨੇ ਕੁਝ ਸਮੇਂ ਪਹਿਲਾਂ ਆਪਦੇ ਹੀ ਰਿਸ਼ਤੇਦਾਰਾਂ ਦੀ, ਗੁਰਦੀਪ ਨੇ ਆਪਦੇ ਹੀ ਰਿਸ਼ਤੇਦਾਰਾਂ ਦੀ ਰਿਸ਼ਤੇ 'ਚ ਮਾਮੇ ਲੱਗਦੇ ਹੈਗੇ ਕਿ ਜ਼ਮੀਨ ਚਾਰ ਬੰਦੇ ਇਕੱਠੇ ਕਰਕੇ ਜਾਲੀ ਡਾਕੂਮੈਂਟ ਬਣਾ ਕੇ ਕਿਸੇ ਨੂੰ ਗਾਂਹ ਵੇਚ ਦਿੱਤੀ, ਅੱਗੇ ਵੇਚ ਦਿੱਤੀ। 9 ਕੁ ਕਨਾਲਾਂ ਦੀ ਜ਼ਮੀਨ ਹੈਗੀ ਹੈ, ਅਮੀਨ ਸ਼ਰਮਾ ਵੀ ਵਿੱਚ ਪਾਰਟੀ ਸੀ ਉਹਦੇ। ਜਦੋਂ ਵੇਚ ਦਿੱਤੀ ਹੈ ਤੇ ਗਾਂਹ ਇੰਤਕਾਲ ਹੋ ਗਿਆ, ਤੇ ਗਾਂਹ ਜਿਨ੍ਹਾਂ ਨੇ ਖਰੀਦੀ ਹੈ, ਜਦੋਂ ਉਹ ਵੇਚਣ ਲੱਗੇ ਉਹਨਾਂ ਤੇ ਜਿਹੜੇ ਜ਼ਮੀਨ ਦੇ ਓਰੀਜਨਲ ਮਾਲਕ ਸੀ ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਹਦੇ ਖਿਲਾਫ ਜਾਣੀ ਕਿ ਇੱਕ ਜਿੱਦਾਂ ਕੋਈ ਪ੍ਰੋਸੈਸ ਹੁੰਦਾ, SDM ਦੇ ਅਗੇਂਸਟ ਇੱਕ ਦਰਖਾਸਤ ਦਿੱਤੀ ਕਿ ਜੋ ਵੀ ਰਜਿਸਟਰੀ ਹੋਈ ਹੈ ਗਲਤ ਹੋਈ ਹੈਗੀ ਹੈ। ਤੇ ਹੁਣ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਜ਼ਮੀਨ ਇਹਦੇ ਕੋਲ ਖਰੀਦੀ ਸੀ, ਉਹ ਉਹਦੇ ਕੋਲ ਮੰਗਣ ਲੱਗ ਪਏ ਪੈਸੇ ਵੀ ਪਲੱਸ ਕਿ ਇਹ ਤੂੰ ਗਲਤ ਕੀਤਾ। ਇਹ ਉਸ ਚੀਜ਼ ਨੂੰ ਬਚਣ ਵਾਸਤੇ ਜੋ ਇਹਨੇ ਸਾਨੂੰ ਦੱਸਿਆ ਕਿ ਇਹਨੇ ਪਲਾਨ ਬਣਾਇਆ ਅਮੀਨ ਸ਼ਰਮਾ ਦੇ ਨਾਲ ਰਲ ਕੇ ਕਿ ਕਤਲ ਕਰ ਦਿੰਦੇ ਆ ਬੱਚੇ ਦਾ, ਤੇ ਜਦੋਂ ਕਤਲ ਕਰਕੇ ਬੋਡੀ ਸੁੱਟ ਦਾਂਗੇ ਨੇ, ਜਦੋਂ ਲੱਭੇਗੀ ਨਹੀਂ ਤੇ ਅਸੀਂ ਜਿਹੜਾ ਇਲਜ਼ਾਮ ਹੈਗਾ ਜਿਨ੍ਹਾਂ ਦੀ ਜ਼ਮੀਨ ਵੇਚੀ ਹੈ ਉਹਨਾਂ ਤੇ ਹੀ ਲਾ ਦਿਆਂਗੇ। ਬਟ ਇਹਦੀ ਜਿੱਦਾਂ ਕਿ ਆਪਣੇ ਸੀਆਈਏ ਸਟਾਫ ਤੇ ਸਦਰ ਬਠਿੰਡਾ, ਉਹਨਾਂ ਨੇ ਫਿਰ ਯਾਨੀ ਕਿ ਉਹ ਜਦੋਂ ਪਤਾ ਲੱਗਾ ਤੁਰੰਤ ਹੀ ਕਾਰਵਾਈ ਤੇ ਉਸੇ ਦਿਨ ਤੇ ਲੱਗ ਪਏ ਸਾਰੇ, ਜਿਹੜੀ ਹੈਗੀ ਤਫਤੀਸ਼ 'ਚ ਲੱਗ ਗਏ ਨੇ, ਕੋਈ ਸੀਸੀਟੀਵੀ 'ਚ ਲੱਗ ਗਿਆ, ਬਾਕੀ ਜਿਹੜੀਆਂ ਵੀ ਟੈਕਨੀਕਲ ਆਸਪੈਕਟਸ 'ਚ ਲੱਗ ਗਏ। ਇਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਇਸ ਚੀਜ਼ ਦਾ ਪਰਦਾ ਹੀ ਫਾਸ਼ ਕਰ ਦਿੱਤਾ। ਇਹਨੂੰ ਇਸ ਚੀਜ਼ ਦਾ ਮੌਕਾ ਹੀ ਨਹੀਂ ਦਿੱਤਾ ਕਿ ਇਸ ਚੀਜ਼ ਨੂੰ ਇਸ ਪਾਸੇ ਲੈ ਕੇ ਜਾਵੇ। ਸੋ ਇਹਨੇ ਇੱਕ ਗਲਤ ਕੰਮ ਕੀਤਾ, ਉਹਨੂੰ ਛੁਪਾਉਣ ਲਈ ਇੱਕ ਦੂਸਰਾ ਹੋਰ ਵੀ ਘਿਨਾਉਣਾ ਅਪਰਾਧ ਕੀਤਾ। ਦੋ ਬੰਦੇ ਦੋਸ਼ੀ ਜਿਹੜੇ ਹੈਗੇ ਸੀ ਇਹਦੇ 'ਚ, ਇਹੀ ਉਹ ਫੜ ਲਏ ਨੇ। ਇਹਨੂੰ ਘਰੋਂ ਬਹਾਨਾ ਬਣਾ ਕੇ ਲੈ ਗਿਆ, ਕਿਉਂਕਿ ਉਹ ਹੈਗਾ ਸੀ, ਵਿਸ਼ਵਾਸ ਕਰਦਾ ਸੀ, ਮੋਟਰਸਾਈਕਲ ਖਰੀਦਣ ਦਾ ਬਹਾਨਾ ਬਣਾ ਕੇ ਲੈ ਗਿਆ ਤੇ ਫਿਰ ਇੱਥੇ ਲਿਆ ਕੇ ਆਪਣੇ ਨਹਿਰਾਂ ਤੇ ਇੱਥੇ, ਕਿਉਂਕਿ ਸੁੰਨਸਾਨ ਹੈਗੀਆਂ, ਤੇ ਇੱਥੇ ਲੈ ਗਿਆ ਤੇ ਇੱਥੇ ਇਹਨਾਂ ਨੇ ਗਲਾ ਘੁੱਟ ਕੇ ਇਹਦੀ ਹੱਤਿਆ ਕਰ ਦਿੱਤੀ ਆ, ਬੋਡੀ ਛੁਪਾਤੀ ਸੀ। ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਸੀ ਉਹ ਅਸੀਂ ਰਿਕਵਰ ਕਰ ਲਿਆ ਜੀ ਤੇ ਹੋਰ ਬਾਕੀ ਸਾਡੀ ਹਜੇ ਤਫਤੀਸ਼ ਚੱਲ ਰਹੀ ਆ ਤੇ ਜੋ ਬਾਕੀ ਤੱਥ ਹੋਣਗੇ, ਜੋ ਹੋ ਗਿਆ, ਉਹ ਹੁਣ ਅਸੀਂ ਰਿਮਾਂਡ ਲੈ ਕੇ ਬਾਕੀ।
ਮਾਂ ਦਾ ਵੀ ਕੋਈ ਰੋਲ ਹੈ ਇਹਦੇ ਵਿੱਚ?
ਨਹੀਂ, ਮਾਤਾ ਦਾ ਹਜੇ ਤੱਕ ਕੋਈ ਜਿੰਨੀ ਪੁੱਛ ਪੜਤਾਲ ਹੋਈ, ਕੋਈ ਇੱਦਾਂ ਦਾ ਰੋਲ ਨਹੀਂ ਆਇਆ।
ਦੀਪ ਸਿੰਘ ਦੀ ਉਮਰ ਕਿੰਨੀ ਹੈ ਜੀ, ਜਿਹੜਾ ਦੋਸ਼ੀ ਹੈ?
ਅਰਾਊਂਡ 40 45 ਦੇ ਹੈਗੇ ਆ ਜੀ, ਜ਼ਿਆਦਾ ਨਹੀਂ ਹੈਗੇ।
ਗਲਾ ਘੋਟਿਆ ਕਿਵੇਂ? ਆਪਣਾ ਘੋਟਿਆ ਵੀ ਕੋਈ ਦੱਸੀ ਵਗੈਰਾ?
ਉਹਨੇ ਜੋ ਦੱਸਿਆ, ਉਹਨੇ ਕੱਪੜੇ ਨਾਲ ਘੋਟਿਆ, ਜਿਹੜਾ ਸਾਫਾ ਨਹੀਂ ਹੁੰਦਾ।
ਮੈਰਿਜ ਹੋਈ ਸੀ ਜਾਂ ਲਿਵਿੰਗ ਚ ਰਹੇ?
ਨਹੀਂ, ਜਿੱਦਾਂ ਮੈਂ ਦੱਸਿਆ ਕਿ ਉਹ ਲਿਵ ਇਨ, ਅੱਜ ਕੱਲ੍ਹ ਜਿਹੜੀ ਟਰਮ ਚੱਲੀ ਹੈ ਲਿਵ ਇਨ ਸੀ, ਉਹ ਮੈਰਿਜ ਨਹੀਂ ਹੋਈ।
ਇਹ ਵਿਆਹ ਸੀ ਜੀ ਗੁਰਦੀਪ ਸਿੰਘ ਆਪ?
ਨਹੀਂ, ਕੁਆਰਾ ਸੀ। ਕੁਆਰਾ ਇਨ ਦਾ ਸੈਂਸ ਕਿ ਲੀਗਲੀ ਮੈਰਿਡ ਨਹੀਂ ਹੈਗਾ। ਹਾਂਜੀ।
ਇਹ ਜਿਹੜਾ ਮ੍ਰਿਤਕ ਹੈ, ਇਹਦਾ ਪਿਤਾ ਹੈ ਨਹੀਂ ਕੀ ਨਾ ਡੈਥ ਦੀ ਡੈਥ ਕੋਈ ਦਾ ਕੋਈ ਫਾਦਰ ਦਾ ਫਾਦਰ ਹੈ ਨਹੀਂ?
ਹਾਂਜੀ। ਦੀਪੂ ਦੇ, ਅੱਛਾ, ਦੀਪੂ ਦੇ ਬਾਇਓਲੋਜੀਕਲ ਫਾਦਰ ਦੀ ਹੈਗੇ ਨੇ, ਉਹ ਤਾਂ ਹੈਗੇ ਨੇ, ਬਟ ਉਹਨਾਂ ਦੀ ਮਦਰ ਉਹਨਾਂ ਨਾਲ ਰਹਿੰਦੀ ਨਹੀਂ 8-9 ਸਾਲਾਂ ਤੋਂ, ਇਹਦੇ ਨਾਲ ਹੀ ਰਹਿੰਦੀ ਹੈ। ਹਾਂ, ਇਹ ਜਿਹੜਾ ਬੰਦਾ ਹੈਗਾ ਗੁਰਦੀਪ ਜਿੱਦਾਂ ਹੈਗਾ ਜੀ, ਇਹਦੇ ਤੇ ਪਹਿਲਾਂ ਵੀ ਇੱਕ ਜਾਣੀ ਹੁਣ ਤੱਕ ਜਿੰਨਾ ਪਤਾ ਲੱਗਿਆ ਇੱਕ ਪਰਚੇ ਦਾ ਹੈਗਾ, ਚੋਰੀ ਦਾ ਮੁਕੱਦਮਾ ਹੈਗਾ। ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਕਿ ਹੋਰ ਵੀ ਇਹਦੀ ਕਿਸੇ ਹੋਰ ਜੁਰਮ 'ਚ ਵੀ ਨਾ ਇਹ ਸ਼ਮੂਲੀਅਤ ਹੋਵੇ, ਉਹ ਵੀ ਅਸੀਂ ਪਤਾ ਕਰ ਰਹੇ ਹਾਂ।
ਗੁਰਦੀਪ ਸਿੰਘ ਕਿੱਥੋਂ ਰਹਿਣ ਵਾਲਾ ਜੀ? ਕਿੱਥੋਂ ਰਹਿਣ ਵਾਲਾ ਗੁਰਦੀਪ ਸਿੰਘ?
ਜੋਧਪੁਰ ਰਮਾਣਾ ਜੀ, ਜੋਧਪੁਰ ਰਮਾਣਾ। ਉਹਦੀ ਮਾਂ ਫਿਰ ਉੱਥੇ ਆ ਕੇ ਰਹਿਣ ਲੱਗ ਪਈ ਨਾ, ਇਹਨਾਂ ਦੇ ਘਰੇ ਰਹਿਣ ਲੱਗ ਪਈ ਗੁਰਦੀਪ ਕੇ।
ਸਰ, ਸ਼ਰਮਾ ਇਹ ਨਾਲ ਮੁੰਡਾ ਉਹਦਾ ਕਿਹੜੇ?
ਇਹ ਸਾਰੇ ਪਲਾਨ ਇਹਨਾਂ ਨੇ ਰਲ ਕੇ ਬਣਾਏ ਨਾ। ਪਹਿਲਾਂ ਜ਼ਮੀਨ ਇਹਨਾਂ ਨੇ ਰਲ ਕੇ ਗੁਰਦੀਪ ਦੇ, ਜਿਹਨੂੰ ਦੱਸ ਰਿਹਾ ਕਿ ਰਿਸ਼ਤੇਦਾਰਾਂ ਦੀ ਪਹਿਲਾਂ ਵੇਚ ਦਿੱਤੀ, ਆਪ ਹੀ ਕਾਗਜ਼ ਤਿਆਰ ਕਰਕੇ, ਆਪ ਹੀ ਬੰਦੇ ਖੜੇ ਕਰਕੇ, ਤੇ ਮੁੜ ਕੇ ਜਦੋਂ ਉਹ ਸੌਦਾ ਚਲੋ ਕਾਗਜ਼ੀ ਪੱਤਰੀ ਸਿਰੇ ਚੜ ਗਿਆ, ਪਰ ਜਦੋਂ ਲੀਗਲੀ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਉਹਨੂੰ ਚੈਲੰਜ ਕੀਤਾ, ਫਿਰ ਉਹ ਸਾਰੀ ਰੋਕ ਲੱਗ ਗਈ। ਜਿਹੜੇ ਪੈਸੇ ਕੋਈ ਮਿਲਣੇ ਹੋਣੇ ਬਕਾਇਆ ਜਾਂ ਉਹ ਜਿਨ੍ਹਾਂ ਨੂੰ ਖਰੀਦੀ ਸੀ, ਉਹ ਇਹਨਾਂ ਨੂੰ ਕਰਨ ਲੱਗ ਪਏ ਕਿ ਤੁਸੀਂ ਇਹ ਕੀ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਸਾਰਾ ਉਸ ਚੀਜ਼ ਤੋਂ ਧਿਆਨ ਡਿਵਰਟ ਕਰਕੇ, ਚਲੋ ਮਾਮੇ ਹੋਰਾਂ ਦੇ, ਜਿਹਨੇ ਰਿਸ਼ਤੇ 'ਚ ਮਾਮੇ ਲੱਗਦੇ, ਜਿਨ੍ਹਾਂ ਦੀ ਜ਼ਮੀਨ ਇਹਨਾਂ ਨੇ ਵੇਚੀ ਸੀ, ਕਿ ਉਹਨਾਂ ਨੂੰ ਇੱਦਾਂ ਇੰਟੈਂਗਲ ਕਰ ਲਾਂਗੇ, ਸਾਡਾ ਮਸਲਾ ਹੱਲ ਹੋ ਜਾਊਗਾ। ਫਿਰ ਇਹ ਸਾਰਾ ਅਪਰਾਧ ਇਹਨਾਂ
ਕਿੰਨੇ ਪੈਸੇ ਠੱਗੀ ਮਾਰੀ ਸੀ?
9 ਕਨਾਲਾਂ, 9 ਕਨਾਲਾਂ ਜੀ, ਇਹ ਤੇ ਜੋ ਐਸ ਪਰ ਰਜਿਸਟਰ
9 ਕਨਾਲ 10 ਮਰਲੇ।
ਸਰ, ਇੱਕ ਅਸੀਂ ਜੋਧਪੁਰ ਮਾਣਾ ਦੱਸ ਰਹੇ, ਬਟ ਪ੍ਰੈਸ ਨੋਟ ਜਿਹੜਾ ਤੁਸੀਂ ਦੇ ਰਹੇ ਹੋ, ਉਹਦੇ ਵਿੱਚ ਗੁਰੂਸਰ ਸੈਨੇ ਵਾਲਾ ਲਿਖਿਆ ਹੋਇਆ ਹੈ।
9 ਕਨਾਲਾਂ ਦੱਸ।
ਨਹੀਂ, ਪਹਿਲਾ ਪਿੰਡ ਗੁਰੂਸਰ ਸੈਨ ਵਾਲਾ ਹੀ ਹੈ ਸਰ।
ਉਹ ਤਾਂ ਪੁਰਾਣਾ ਨਾ ਜੀ।
ਪੁਰਾਣਾ ਪਿੰਡ ਪਹਿਲਾਂ ਗੁਰੂਸਰ ਸੈਨ ਵਾਲਾ ਹੈਗਾ, ਬਾਅਦ ਚ ਇੱਥੇ ਆ ਕੇ ਰਹਿਣ ਲੱਗ ਗਿਆ ਹਾਲ ਬਾਅਦ।
ਹਾਂ, ਹਾਲਾਬਾਦ। ਹਾਂ, ਹਾਲਾਬਾਦ।
ਇਹ ਜ਼ਮੀਨ ਹੈ ਕਿੱਥੇ ਸੀ ਜਿਹੜੀ ਵੇਚੀ ਹੈ?
ਤੇ ਰਿਸ਼ਤੇਦਾਰੀ ਇਹ ਜੇ ਹੁਣ ਮੈਂ ਐਕਚੁਅਲੀ ਇਹ ਪਤਾ ਕਰ ਰਿਹਾ ਕਿ ਮਾਮੇ ਕਿਹੜੇ ਪਿੰਡ ਦੇ ਨੇ, ਉਹ ਅਸੀਂ ਤੁਹਾਨੂੰ ਦੱਸਦੇ ਲਾਲ ਦੇ।
ਲਾਲ ਬਈ।
ਸਰ, ਕਿੰਨੇ ਦੀ ਜ਼ਮੀਨ ਸੀ ਜੀ?
ਐਸ ਪਰ ਹਿਮ ਕਿ 14 ਕੁ ਲੱਖ ਚ ਹੋਇਆ ਸੀ। ਬਾਕੀ ਅਜੇ ਜਦੋਂ ਆਊਗੇ ਡਾਕੂਮੈਂਟਸ ਦੇਖਾਂਗੇ, ਲਾਂਗੇ, ਉਹਨਾਂ ਨੂੰ ਬੁਲਾਵਾਂਗੇ, ਫਿਰ ਬਾਕੀ ਪਤਾ ਲੱਗੂ।